Punjab ਦੇ ਵਿੱਚ ਫੇਰ ਜਿਮਨੀ ਚੋਣਾਂ ਦਾ ਦੌਰ ਸੀ। ਕੱਲ ਲੁਧਿਆਣਾ ਪੱਛਮੀ ਦੇ ਵਿੱਚ VOTING ਹੋਈ ਹੈ। ਕੱਲ ਜਿਹੜੇ ਉਮੀਦਵਾਰ ਇਸ VOTING ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਸੀ, ਉਹਨਾਂ ਦੀ ਕਿਸਮਤ ਈ ਵੀ ਐਮ ਦੇ ਵਿੱਚ ਬੰਦ ਹੋਈ ਹੈ ਤੇ ਤੇਈ ਜੂਨ ਨੂੰ ਜਿਹੜੀ ਆ ਸਵੇਰੇ ਉਹਨਾਂ ਦੀ ਕਿਸਮਤ ਖੁੱਲ੍ਹਣੀ ਸ਼ੁਰੂ ਹੋਵੇਗੀ। ਕੌਣ ਇਸ ਜਿਹੜੀ ਆ ਚੋਣ ਦੇ ਵਿੱਚ ਜਿੱਤਦਾ, ਕੌਣ ਹਾਰਦਾ, ਇਹ ਸਮਾਂ ਦੱਸੇਗਾ। ਪਰ ਜੇ ਐਗਜ਼ਿਟ ਪੋਲ ਦੀ ਗੱਲ ਕਰੀਏ, ਜਿੱਦਾਂ ਪਿਛਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਬਰਨਾਲਾ ਦੇ ਵਿੱਚ ਹੋਈ ਸੀ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਦੇ ਵਿੱਚ ਚਾਰ ਜਿਹੜੇ ਇਹ ਹਲਕੇ ਸੀ, ਇਹਨਾਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ। ਤਾਂ ਹੁਣ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣਾ ਪੱਛਮੀ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਆ, ਤਾਂ ਕੱਲ੍ਹ ਜਿਹੜੀ ਆ ਉਹ ਪੂਰੀ ਜਿਹੜੀ ਆ ਪ੍ਰਕਿਰਿਆ ਉਹ ਖਤਮ ਹੋਈ ਆ। ਤਾਂ ਕੱਲ੍ਹ VOTING ਹੋਈ ਹੈ। ਕੱਲ੍ਹ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਜਿਹੜੀ VOTING ਕੀਤੀ ਗਈ ਆ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਜੀਵਨ ਗੁਪਤਾ, ਕਾਂਗਰਸ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਆਮ ਆਦਮੀ ਪਾਰਟੀ ਤੋਂ ਉਮੀਦਵਾਰ ਜਿਹੜੇ ਸੰਜੀਵ ਅਰੋੜਾ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ParupkarSinghGhumman ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨਵਨੀਤ ਗੋਪੀ, ਜਿਹੜੇ ਇਹਨਾਂ ਪ੍ਰਮੁੱਖ ਜਿਹੜੀਆਂ ਜਥੇਬੰਦੀਆਂ, ਪ੍ਰਮੁੱਖ ਪਾਰਟੀਆਂ ਦੇ ਵਿੱਚੋਂ ਜਿਹੜੇ ਉਮੀਦਵਾਰ ਚੁਣੇ ਗਏ ਸੀ। ਤਾਂ ਉਹਨਾਂ ਦੇ ਨਾਲ ਜਿਹੜੇ ਹੋਰ ਵੀ ਜਿਹੜੇ ਕੁੱਲ ਚੌਦਾਂ ਉਮੀਦਵਾਰ ਮੈਦਾਨ ਦੇ ਵਿੱਚ ਸਨ, ਜਿਨ੍ਹਾਂ ਦਾ ਭਵਿੱਖ ਕੱਲ੍ਹ ਈ ਵੀ ਐਮ ਦੇ ਵਿੱਚ ਕੈਦ ਹੋਇਆ। ਵੋਟਾਂ ਦੀ ਗਿਣਤੀ ਤੇਈ ਜੂਨ ਨੂੰ ਹੋਵੇਗੀ। ਚੋਣ ਕਮਿਸ਼ਨ ਦੇ ਹੁਕਮਾਂ ਤੇ ਪ੍ਰਸ਼ਾਸਨ ਦੇ ਵੱਲੋਂ ਇੱਕ ਸੌ ਚੁਰਾਨਵੇਂ ਪੋਲਿੰਗ ਕੇਂਦਰ ਸਥਾਪਿਤ ਕੀਤੇ ਗਏ ਸੀ। VOTING ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਈ ਤੇ ਜ਼ਿਆਦਾਤਰ ਲੋਕਾਂ ਨੇ VOTING ਸ਼ੁਰੂ ਹੁੰਦੇ ਸਾਰ ਹੀ ਵੋਟ ਪਾਉਣੀ ਬਿਹਤਰ ਸਮਝੀ। VOTING ਸ਼ੁਰੂ ਹੁੰਦੇ ਸਾਰ ਹੀ ਡੀ ਸੀ ਹਿਮਾਂਸ਼ੂ ਜੈਨ ਨੇ ਵੀ ਵੋਟ ਪਾਉਣ ਲਈ ਪਹੁੰਚ ਪਹੁੰਚ ਗਏ ਅਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਦੁਪਹਿਰ ਇੱਕ ਵਜੇ ਦੀ ਗੱਲ ਕਰੀਏ ਤਾਂ ਇੱਕ ਵਜੇ ਤੱਕ ਤੇਤੀ ਪੁਆਇੰਟ ਇੱਕ ਫੀਸਦੀ ਜਿਹੜੀ VOTING ਹੋ ਚੁੱਕੀ ਸੀ, ਪਰ ਉਸ ਤੋਂ ਬਾਅਦ ਤੇਜ਼ ਤੇਜ਼ ਗਰਮੀ ਕਾਰਨ ਜ਼ਿਆਦਾਤਰ ਪੋਲਿੰਗ ਕੇਂਦਰਾਂ 'ਤੇ ਚੁੱਪ ਛਾਈ ਰਹੀ। ਬਹੁਤ ਘੱਟ ਵੋਟਰ ਵੋਟ ਪਾਉਣ ਦੇ ਲਈ ਘਰਾਂ ਦੇ ਵਿੱਚੋਂ ਨਿਕਲੇ। ਜੇ ਗੱਲ ਕਰੀਏ ਕਿ VOTING ਦੇ ਦੌਰਾਨ ਕੁਝ ਥਾਵਾਂ ਦੇ ਬਾਹਰੀ ਇਲਾਕਿਆਂ ਦੇ ਲੋਕ ਇਕੱਠੇ ਹੋਣ ਅਤੇ ਪੋਲਿੰਗ ਕੇਂਦਰਾਂ 'ਤੇ ਜਾਅਲੀ ਵੋਟਾਂ ਪਾਉਣ ਅਤੇ ਲੋਕਾਂ ਨੂੰ ਰਾਜਨੀਤਿਕ ਪਾਰਟੀਆਂ ਦੇ ਸਮਰਥਕਾਂ ਨੇ ਰੋਕ ਦਿੱਤਾ। ਹਾਲਾਂਕਿ ਇਸ ਸਮੇਂ ਦੌਰਾਨ ਪੁਲਿਸ ਪੂਰੀ ਤਰ੍ਹਾਂ ਚੌਕਸ ਰਹੀ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੂੰ ਖੁਦ ਪੋਲਿੰਗ ਕੇਂਦਰਾਂ ਦਾ ਦੌਰਾ ਕਰਦੇ ਅਤੇ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਹੋਏ ਦੇਖਿਆ ਗਿਆ। ਜਿਉਂ ਹੀ ਘੜੀ ਤੇ ਛੇ ਵਜੇ ਤਾਂ ਸਾਰੇ ਪੋਲਿੰਗ ਕੇਂਦਰਾਂ ਦੇ ਮੁੱਖ ਗੇਟ ਬੰਦ ਕਰ ਦਿੱਤੇ ਗਏ। ਇਸ ਦੌਰਾਨ ਪੋਲਿੰਗ ਬੂਥਾਂ ਦੇ ਅੰਦਰ ਖੜ੍ਹੇ ਵੋਟਰਾਂ ਨੂੰ ਹੀ ਵੋਟ ਪਾਉਣ ਦੀ ਇਜਾਜ਼ਤ ਦਿੱਤੀ ਗਈ ਸੀ। ਤਾਂ ਹੁਣ ਐਗਜ਼ਿਟ ਪੋਲ ਦੀ ਗੱਲ ਕਰੀਏ ਕਿ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਕਿ ਇੱਥੇ ਦੇ ਜਿਹੜੇ ਐਮਪੀ ਸੀਗੇ ਉਹ ਅੱਗੇ ਇੱਥੋਂ ਦੇ ਜਿਹੜੇ ਵਿਧਾਇਕ ਸੀਗੇ ਉਹ ਐਮਪੀ ਬਣ ਕੇ ਜਿਹੜੇ ਅੱਗੇ ਚਲੇ ਗਏ, ਮੈਂਬਰ ਆਫ ਪਾਰਲੀਮੈਂਟ ਬਣੇ। ਤਾਂ ਇਹ ਜਿਹੜੀਆਂ ਚਾਰ ਸੀਟਾਂ ਖਾਲੀ ਹੋਈਆਂ ਸੀ, ਗਿੱਦੜਬਾਹਾ ਸੀਟ ਖਾਲੀ ਹੋਈ ਸੀ, ਡੇਰਾ ਬਾਬਾ ਨਾਨਕ ਸੀਟ ਖਾਲੀ ਹੋਈ ਸੀ ਤੇ ਚੱਬੇਵਾਲ ਸੀਟ ਖਾਲੀ ਹੋਈ ਸੀ ਤੇ ਨਾਲ ਹੀ ਜਿਹੜਾ ਬਰਨਾਲਾ ਸੀਟ ਹੈ ਉਹ ਵੀ ਖਾਲੀ ਹੋਈ ਸੀ। ਕਿਉਂਕਿ ਬਰਨਾਲਾ ਸੀਟ ਤੋਂ ਗੱਲ ਕਰੀਏ, ਬਰਨਾਲਾ ਸੀਟ ਤੋਂ ਜਿਹੜੇ ਮੀਤ ਹੇਅਰ ਨੇ ਉਹ ਵਿਧਾਇਕ ਸੀਗੇ। ਗਿੱਦੜਬਾਹਾ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਤੋਂ Rajja Warring ਵਿਧਾਇਕ ਸੀ। ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਵਿਧਾਇਕ ਸੀਗੇ। ਜੇ ਚੱਬੇਵਾਲ ਦੀ ਗੱਲ ਕਰੀਏ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜਿਹੜੇ ਉਹ ਇੱਥੋਂ ਵਿਧਾਇਕ ਸੀਗੇ, ਤਾਂ ਉਹਨਾਂ ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜੀ ਗਈ, ਜਿੱਤ ਹਾਸਲ ਕੀਤੀ ਗਈ। ਤਾਂ ਚਾਰੇ ਸੀਟਾਂ ਖਾਲੀ ਹੋਈਆਂ ਸੀ। ਤਾਂ ਸਾਰਿਆਂ ਤੋਂ ਹੌਟ ਸੀਟ ਉਦੋਂ ਦੀ ਮੰਨੀ ਜਾਂਦੀ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜ ਲੜ ਰਹੇ ਸੀ, ਜਿਨ੍ਹਾਂ ਨੇ ਇਕਹੱਤਰ ਹਜ਼ਾਰ ਛੇ ਸੌ ਚੁਤਾਲੀ ਵੋਟਾਂ ਹਾਸਲ ਕੀਤੀਆਂ ਸੀ ਤੇ ਅਮਰਤਾ ਵੜਿੰਗ ਜਿਹੜੇ ਕਾਂਗਰਸ ਪਾਰਟੀ ਤੋਂ ਉਮੀਦਵਾਰ ਸੀਗੇ ਤਾਂ ਉਹਨਾਂ ਨੂੰ ਉਣੰਜਾ ਹਜ਼ਾਰ ਛੇ ਸੌ ਪੰਤਾਲੀ ਵੋਟਾਂ ਪਈਆਂ ਸੀ। ਮਨਪ੍ਰੀਤ ਬਾਦਲ BJP ਤੋਂ ਚੋਣ ਲੜ ਰਹੇ ਸੀ, ਜਿਹੜੇ ਸਿਰਫ ਬਾਰਾਂ ਹਜ਼ਾਰ ਦੋ ਸੌ ਸਤਾਈ ਵੋਟਾਂ ਤੇ ਸਿਮਟ ਕੇ ਰਹਿ ਚੁੱਕੇ ਸੀ। ਦੱਸ ਦਈਏ ਕਿ ਡਿੰਪੀ ਢਿੱਲੋਂ ਨੇ ਉੱਥੋਂ ਇੱਕੀ ਹਜ਼ਾਰ ਨੌ ਸੌ ਉਣਹੱਤਰ ਵੋਟਾਂ ਤੇ ਜਿਹੜੀ ਆ ਜਿੱਤ ਹਾਸਲ ਕੀਤੀ ਸੀ, ਕਿਉਂਕਿ ਜ਼ੋਰਦਾਰ ਟੱਕਰ ਸੀ, ਇੱਕ ਪਾਸੇ ਡਿੰਪੀ ਢਿੱਲੋਂ ਤੇ ਦੂਜੇ ਪਾਸੇ Rajja Warring ਦੀ ਧਰਮ ਪਤਨੀ ਅਮਰਤਾ ਵੜਿੰਗ ਸੀ। ਜੇ ਹੁਣ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੋਂ ਚੋਣ ਲੜੇ ਸੀ, ਜਿਨ੍ਹਾਂ ਨੇ ਉਣਾਹਠ ਹਜ਼ਾਰ ਇੱਕ ਸੌ ਚਾਰ ਵੋਟਾਂ ਹਾਸਲ ਕੀਤੀਆਂ ਸੀ। ਜਤਿੰਦਰ ਕੌਰ ਰੰਧਾਵਾ ਕਾਂਗਰਸ ਤੋਂ ਚੋਣ ਲੜੇ ਸੀ, ਉਹਨਾਂ ਨੇ ਤਰਵੰਜਾ ਹਜ਼ਾਰ ਚਾਰ ਸੌ ਪੰਜ ਵੋਟਾਂ ਹਾਸਲ ਕੀਤੀਆਂ ਸੀ। ਰਵੀ ਕਰਨ ਸਿੰਘ ਕਾਹਲੋਂ BJP ਤੋਂ ਚੋਣ ਲੜੇ ਸੀ, ਉਹਨਾਂ ਨੂੰ ਮਹਿਜ ਪੈਂਹਠ ਸੌ ਪੰਜ ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀ। ਤਾਂ ਇੱਥੇ ਜਿਹੜਾ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਸੀ, ਜਿਨ੍ਹਾਂ ਨੇ ਜਤਿੰਦਰ ਕੌਰ ਰੰਧਾਵਾ ਨੂੰ ਜਿਹੜਾ ਉਹ ਛਪੰਜਾ ਸੌ ਨੜਿਨਵੇਂ ਵੋਟਾਂ ਦੇ ਨਾਲ ਜਿਹੜਾ ਹਰਾਇਆ ਸੀ। ਇੱਥੇ ਵੀ ਜਿਹੜੀ ਮੁਕਾਬਲਾ ਜ਼ੋਰਦਾਰ ਸੀਗਾ, ਕਿਉਂਕਿ ਇੱਕ ਪਾਸੇ ਗੁਰਦੀਪ ਸਿੰਘ ਰੰਧਾਵਾ ਸੀ ਤੇ ਦੂਜੇ ਪਾਸੇ ਜਤਿੰਦਰ ਕੌਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਤਾਂ ਉਹਨਾਂ ਨੂੰ ਜਿਹੜਾ ਛਪੰਜਾ ਸੌ ਨੜਿਨਵੇਂ ਵੋਟਾਂ ਦੇ ਨਾਲ ਜਿਹੜੀ ਹਾਰ ਹੈ ਕਬੂਲਣੀ ਪਈ ਸੀ। ਜੇ ਗੱਲ ਹੁਣ ਚੱਬੇਵਾਲ ਦੀ ਕਰੀਏ ਤਾਂ ਚੱਬੇਵਾਲ ਦੇ ਵਿੱਚ ਡਾਕਟਰ ਇਸ਼ਾਕ ਕੁਮਾਰ ਚੱਬੇਵਾਲ ਨੇ ਜਿਹੜੇ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਸੀ ਤੇ ਇਕਵੰਜਾ ਹਜ਼ਾਰ ਨੌ ਸੌ ਚਾਰ ਵੋਟਾਂ ਜਿਹੜੀਆਂ ਨੇ ਉਹ ਹਾਸਲ ਕੀਤੀਆਂ ਸੀ। ਰਣਜੀਤ ਕੁਮਾਰ ਜਿਹੜੇ ਨੇ ਉਹਨਾਂ ਨੇ ਕਾਂਗਰਸ ਤੋਂ ਚੋਣ ਲੜੀ ਸੀ, ਉਹਨਾਂ ਨੂੰ ਤੇਈ ਹਜ਼ਾਰ ਦੋ ਸੌ ਚੌਦਾਂ ਵੋਟਾਂ ਪਈਆਂ ਸੀ। ਸੋਹਣ ਸਿੰਘ ਠੰਡਲ ਨੇ BJP ਤੋਂ ਚੋਣ ਲੜੀ ਸੀ, ਜਿਨ੍ਹਾਂ ਨੂੰ ਛਿਆਸੀ ਸੌ ਜਿਹੜੀਆਂ ਬਾਨਵੇਂ ਵੋਟਾਂ ਸਿਰਫ ਪਈਆਂ ਸੀ। ਜੇ ਇੱਥੇ ਦੀ ਗੱਲ ਕਰੀ ਤਾਂ ਇੱਥੇ ਸਭ ਤੋਂ ਵੱਡੇ ਮਾਰਜਨ ਦੇ ਨਾਲ ਜਿਹੜੀ ਜਿੱਤ ਹਾਸਲ ਕੀਤੀ ਸੀ ਆਮ ਆਦਮੀ ਪਾਰਟੀ ਨੇ, ਇੱਥੋਂ ਅਠਾਈ ਹਜ਼ਾਰ ਛੇ ਸੌ ਨੱਬੇ ਵੋਟਾਂ ਦੇ ਨਾਲ ਡਾਕਟਰ ਇਸ਼ਾਕ ਕੁਮਾਰ ਚੱਬੇਵਾਲ ਦੇ ਵੱਲੋਂ ਜਿਹੜੀ ਆ ਉਹ ਜਿੱਤ ਹਾਸਲ ਕੀਤੀ ਸੀ। ਜੇ ਹੁਣ ਗੱਲ ਬਰਨਾਲਾ ਦੀ ਕਰੀਏ ਤਾਂ ਬਰਨਾਲਾ ਦੇ ਵਿੱਚ ਕਾਲਾ ਢਿੱਲੋਂ ਦੇ ਵੱਲੋਂ ਜਿਹੜੀ ਆ ਕਾਂਗਰਸ ਪਾਰਟੀ ਤੋਂ ਚੋਣ ਲੜੀ ਗਈ, ਉਹਨਾਂ ਦੇ ਵੱਲੋਂ ਉਹਨਾਂ ਨੇ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਜਿਹੜੀਆਂ ਹਾਸਲ ਕੀਤੀਆਂ ਸੀ। ਜੇ ਹਰਿੰਦਰ ਸਿੰਘ ਧਾਲੀਵਾਲ ਦੀ ਗੱਲ ਕਰੀਏ, ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਸੀ, ਉਹਨਾਂ ਨੂੰ ਛੱਬੀ ਹਜ਼ਾਰ ਸਤਾਨਵੇਂ ਵੋਟਾਂ ਪਈਆਂ ਸੀ। ਕੇਵਲ ਸਿੰਘ ਢਿੱਲੋਂ ਨੇ BJP ਤੋਂ ਚੋਣ ਲੜੀ ਸੀ, ਉਹਨਾਂ ਨੂੰ ਸਤਾਰਾਂ ਹਜ਼ਾਰ ਨੌ ਸੌ ਅਠਵੰਜਾ ਵੋਟਾਂ ਪਈਆਂ ਸੀ। ਗੁਰਦੀਪ ਸਿੰਘ ਬਾਠ ਜਿਹੜੇ ਆਜ਼ਾਦ ਤੌਰ ਤੇ ਲੜੇ ਸੀ, ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਸੀ, ਉਹਨਾਂ ਨੂੰ ਸੋਲਾਂ ਹਜ਼ਾਰ ਅੱਠ ਸੌ ਨੜਿਨਵੇਂ ਵੋਟਾਂ ਪਈਆਂ ਸੀ। ਜੇ ਇੱਥੇ ਗੱਲ ਕਰੀਏ, ਇੱਥੇ ਕਾਂਗਰਸ ਪਾਰਟੀ ਦਾ ਕਬਜ਼ਾ ਹੋਇਆ ਸੀ, ਕਾਂਗਰਸ ਨੇ ਚੋਣ ਜਿੱਤੀ ਸੀ। ਇੱਕੀ ਸੌ ਸਤਵੰਜਾ ਵੋਟਾਂ ਦੇ ਨਾਲ ਕਾਲਾ ਢਿੱਲੋਂ ਨੇ ਜਿਹੜੀ ਆ ਵਿਧਾਇਕੀ ਜਿੱਤੀ ਸੀ, ਵਿਧਾਇਕ ਬਣੇ ਸੀ। ਜੇ ਗੱਲ ਹੁਣ ਬਰਨਾਲਾ ਸੀਟ ਦੀ ਕਰੀਏ ਤਾਂ ਬਰਨਾਲਾ ਸੀਟ ਤੇ ਇੱਕ ਪਾਸੇ ਹਰਿੰਦਰ ਸਿੰਘ ਧਾਲੀਵਾਲ ਸੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੋਂ ਟਿਕਟ ਲਈ, ਪਰ ਉਸੇ ਦੇ ਬਰਾਬਰ ਜਿਹੜਾ ਆਮ ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਗੁਰਦੀਪ ਸਿੰਘ ਬਾਠ ਨੇ ਜਿਹੜੀ ਚੋਣ ਲੜੀ ਸੀ। ਜੇ ਹਰਿੰਦਰ ਧਾਲੀਵਾਲ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਛੱਬੀ ਹਜ਼ਾਰ ਸਤਾਨਵੇਂ ਵੋਟਾਂ ਪਈਆਂ ਸੀ। ਗੱਲ ਗੁਰਦੀਪ ਬਾਠ ਦੀ ਕਰੀਏ, ਉਹਨਾਂ ਨੂੰ ਸੋਲਾਂ ਹਜ਼ਾਰ ਅੱਠ ਸੌ ਨੜਿਨਵੇਂ ਵੋਟਾਂ ਪਈਆਂ ਸੀ। ਜੇ ਫਰਕ ਦੀ ਗੱਲ ਕਰੀਏ ਤਾਂ ਫਰਕ ਸਿਰਫ ਇੱਕੀ ਸੌ ਸਤਵੰਜਾ ਵੋਟਾਂ ਦਾ ਸੀ। ਜੇਕਰ ਗੁਰਦੀਪ ਬਾਠ ਚੋਣ ਨਾ ਲੜਦੇ, ਜੇ ਗੁਰਦੀਪ ਬਾਠ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਤਾਂ ਲੱਗਦਾ ਕਿ ਜਿਹੜੀ ਚੌਥੀ ਸੀਟ ਵੀ ਕਾਲਾ ਢਿੱਲੋਂ ਦੀ ਸੀਟ ਸੀ, ਇਹ ਵੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਖਾਤੇ 'ਚ ਜਾ ਸਕਦੀ ਸੀ। ਜਾਂ ਜਿਹੜੀਆਂ ਬਾਏ ਬਾਈ ਇਲੈਕਸ਼ਨ ਹੋਈਆਂ ਸੀ ਚਾਰ ਸੀਟਾਂ ਦੇ ਉੱਤੋਂ ਜਿਹੜੀਆਂ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਇਆ ਸੀ, ਇੱਕ ਸੀਟ ਤੇ ਉਹ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਦਾ ਹੀ ਜਿਹੜਾ ਕੈਂਡੀਡੇਟ ਆ, ਉਹ ਉਹਨਾਂ ਦਾ ਹੀ ਆਪਣਾ ਬੰਦਾ ਜਿਹੜਾ ਕੈਂਡੀਡੇਟ ਬਣ ਕੇ ਖੜਾ ਹੁੰਦਾ, ਜਿਸ ਦੇ ਕਾਰਨ ਆਮ ਆਦਮੀ ਪਾਰਟੀ ਨੂੰ ਜਿਹੜਾ ਹਾਰ ਦੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਹੁਣ ਜੇ ਗੱਲ ਲੁਧਿਆਣਾ ਬਾਈ ਇਲੈਕਸ਼ਨ ਦੀ ਕਰੀਏ, ਲੁਧਿਆਣਾ ਦੇ ਵਿੱਚ ਜਿਹੜੀ ਜ਼ੋਰ ਦਾ ਟੱਕਰ ਜੇ ਇਹ ਗੱਲ ਕਰੀਏ ਕਿ ਜ਼ੋਰ ਦਾ ਟੱਕਰ ਜੇ ਮੰਨੀਏ ਤਾਂ ਉੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਸਮੇਂ ਆਸ਼ੂ, ਭਾਰਤ ਭੂਸ਼ਣ ਆਸ਼ੂ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਸੰਜੀਵ ਅਰੋੜਾ ਜਿਹੜੇ ਆਪ ਆਪ ਦੇ ਜਿਹੜੇ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਵਿੱਚ ਜਿਹੜੀ ਜ਼ੋਰਦਾਰ ਟੱਕਰ ਹੈ ਜਿਹੜੀ ਉਹ ਹੋਈ ਆ। ਤਾਂ ਹੁਣ ਤੇਈ ਜੂਨ ਨੂੰ ਜਿਹੜਾ ਰਿਜ਼ਲਟ ਸਾਹਮਣੇ ਆਵੇਗਾ ਕਿ ਜਿੱਤ ਕਿਸ ਦੀ ਹੁੰਦੀ ਹੈ, ਕਿਸ ਦੇ ਨਾਲ ਜਿਹੜੀ ਦੁਨੀਆ ਤੁਰਦੀ ਹੈ। ਜੇ ਸੱਤਾਧਾਰੀ ਪਾਰਟੀ ਦੀ ਗੱਲ ਕਰੀਏ ਤਾਂ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ। ਬਾਈ ਇਲੈਕਸ਼ਨ ਜਿਹੜੇ ਪਿਛਲੇ ਹੋਏ ਸੀ, ਉਹਨਾਂ ਦੇ ਵਿੱਚ ਤਿੰਨ ਥਾਵਾਂ ਤੇ ਜਿਹੜੀ ਜਿੱਤ ਪ੍ਰਾਪਤ ਕੀਤੀ ਸੀ, ਤਾਂ ਇੱਥੇ ਵੀ ਜਿਹੜਾ ਪੂਰਾ ਜ਼ੋਰ ਹੈ ਉਹ ਲਾਇਆ ਹੋਇਆ ਸੀ। ਤਾਂ ਹੁਣ ਤੇਈ ਜੂਨ ਨੂੰ ਜਿਹੜਾ ਉਹ ਸਾਹਮਣੇ ਆਵੇਗਾ ਕਿ ਜਿੱਤ ਕਿਸ ਦੀ ਹੁੰਦੀ ਹੈ, ਆਮ ਆਦਮੀ ਪਾਰਟੀ ਜਿੱਤਦੀ ਹੈ ਜਾਂ ਫਿਰ ਕਾਂਗਰਸ ਦੀ ਝੋਲੀ ਇਹ ਸੀਟ ਪੈਂਦੀ ਹੈ ਜਾਂ ਫਿਰ ਕੋਈ ਤੀਜਾ ਜਿਹੜਾ ਇੱਥੋਂ ਬਾਜੀ ਮਾਰ ਕੇ ਜਾਂਦਾ, ਇਹ ਸਮਾਂ ਦੱਸੇਗਾ।